ਪਹਿਲਣ ਦਾ ਕਿਵੇਂ ਰਿਹਾ ਦੁੱਧ?
ਦੁੱਧ ਬਹੁਤ ਵਧੀਆ ਦਿੱਤਾ ਬਾਈ ਇਹਨੇ। ਪਹਿਲੇ ਸੂਏ ਨਾਪਣ ਵਾਲਾ ਸਾਢੇ ਛੇ ਕਿਲੋ ਟਾਈਮ ਦਾ ਦੁੱਧ ਦਿੱਤਾ ਇਹਨੇ।
ਵੀ ਸਾਢੇ ਛੇ ਮੰਨ ਕੇ ਫਿਰ ਲਾ ਲਾ ਤੇਰਾਂ ਕਿੱਲੋ ਹੈ।
ਤੇਰਾਂ ਕਿੱਲੋ ਦੁੱਧ ਹੈ। ਉਹ ਮੱਝ ਦੀ ਝੋਟੀ ਜੀ ਪੂਰੀ।
ਬੂਰੀ ਮੱਝ ਦੀ ਝੋਟੀ ਆ ਇਹ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਕਿੰਨਵਾਂ ਸੂਆ ਸੂਈ ਆ ਵੀਰੇ?
ਪਰ ਪਹਿਲ ਐਤਕੀ ਦੂਜੇ ਸੂਏ ਸੂਈ ਹੈ।
ਠੀਕ ਆ, ਐਤਕੀ ਦੂਜਾ।
ਹਾਂਜੀ।
ਪਿਛਲੇ ਸੂਏ ਤੇਰੇ ਕੋਲੇ ਪਹਿਲਾ ਸੂਆ ਸੂਈ ਸੀ ਤਾਂ ਬਾਈ। ਹਾਂਜੀ ਦੋਸਤੋ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਗੁਰਦੀਪ ਦੇ ਘਰੋਂ ਆ। ਪਿੰਡ ਆ ਗਿਆ ਬਾਈ ਦਾ ਥੰਮਣਗੜ੍ਹ, ਜ਼ਿਲ੍ਹਾ ਦੋਸਤੋ ਬਠਿੰਡਾ, ਤਹਿਸੀਲ ਆ ਗਈ ਵੀਰੇ ਮੌੜ ਮੰਡੀ। ਨਾਲ ਜਿਹੜਾ ਪਿੰਡ ਆ ਕੁੱਤੀ ਵਾਲ, ਕਿਹੜਾ ਸੀ ਬਾਈ ਇਹ?
ਕੁੱਤੀ ਵਾਲ ਕਲਾਂ ਵੀਰੇ।
ਕੁੱਤੀ ਵਾਲ ਕਲਾਂ ਦੇ ਬਿਲਕੁਲ ਦੋਸਤੋ ਨਾਲ ਪਿੰਡ ਆ। ਬਾਈ ਗੁਰਦੀਪ ਦੇ ਘਰੋਂ ਇੱਕ ਘਰੇਲੂ ਘਰ ਚੋਂ ਦੋਸਤੋ ਵੀਡੀਓ ਆ। ਦੋ ਨਗ ਬਾਈ ਨੇ ਸੇਲ ਕਰਨੇ ਆ। ਇੱਕ ਨੰਬਰ ਤੇ ਦੋਸਤੋ ਤੁਹਾਨੂੰ ਆਹ ਝੋਟੀ ਦਿਖਾ ਦਾਂਗੇ। ਘਰ ਦਾ ਹੀ ਕੰਮ ਆ ਵੀਰ ਦਾ, ਕੋਈ ਐ ਵਪਾਰ ਵਾਲਾ ਕੰਮ ਨਹੀਂ। ਘਰੂ ਝੋਟੀ ਆ ਦੋਸਤੋ, ਦੂਜਾ ਸੂਆ ਸੂਈ ਆ। ਪਿਛਲੇ ਸੂਏ ਬਾਈ ਕੋਲੇ ਨੇ ਕਿੰਨਾ ਕੁ ਦੁੱਧ ਦਿੱਤਾ ਤੇ ਹੁਣ ਇਹ ਵੀਰੇ ਕੱਲ ਹੀ ਸੂਈ ਆ ਹਨਾ?
ਰਾਤ ਸੂਈ ਹੈ ਬਈ ਗਿਆਰਾਂ।
ਹਾਂ, ਰਾਤ ਰਾਤ ਸੂਈ ਆ ਦੋਸਤੋ, ਦੋ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਛੱਬੀ ਰਾਤ ਇਹ ਸੂਈ ਆ। ਅੱਜ ਦੋਸਤੋ ਤਿੰਨ ਤਰੀਕ ਦੀ ਵੀਡੀਓ ਆ। ਬਾਕੀ ਆ ਜਾਓ ਆਪਾਂ ਮਾਲਕ ਨਾਲ ਸਾਰੀ ਗੱਲਬਾਤ ਕਰਾਂਗੇ ਕੀ ਬਾਈ ਇਹਦਾ ਮੁੱਲ ਬਾੜੀ ਕਰਦਾ ਹਨਾ। ਹੋਰ ਸਤਿ ਸ੍ਰੀ ਅਕਾਲ ਬਾਈ ਗੁਰਦੀਪ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਬਾਈ।
ਪਿੰਡ ਆਪਾਂ ਦੱਸ ਹੀ ਦਿੱਤਾ ਥੰਮਣਗੜ੍ਹ, ਨਾਲ ਕੁੱਤੀ ਵਾਲ ਕਲਾਂ ਹਨਾ।
ਹਾਂਜੀ। ਕੁੱਤੀ ਵਾਲ ਕਲਾਂ ਨਾਲ ਹੀ ਬਸ ਸੜਕ ਸਾਨੀ ਹੈ, ਬਸ ਨਾਲ ਹੀ ਕੁੱਤੀ ਵਾਲੇ ਬੱਸ ਸਟੈਂਡ ਇੱਕੋ ਹੀ ਆ।
ਠੀਕ ਆ ਗੁਰਦੀਪ ਬਾਈ ਇਹ। ਠੀਕ ਆ ਠੀਕ ਆ ਗੁਰਦੀਪ ਬਾਈ, ਇਹ ਆਪਣੀ ਘਰ ਦੀ ਝੋਟੀ ਹੈ ਜਮਾ?
ਜਮਾ ਕਰਦੀ ਹੈ ਜੀ, ਉਹ ਮੱਝ ਦੀ ਝੋਟੀ ਹੈ ਜੀ ਪੂਰੀ।
ਬੂਰੀ ਮੱਝ ਦੀ ਝੋਟੀ ਆ ਇਹ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਕਿੰਨਵਾਂ ਸੂਆ ਸੂਈ ਆ ਵੀਰੇ?
ਪਰ ਪਹਿਲ ਐਤਕੀ ਦੂਜੇ ਸੂਏ ਸੂਈ ਹੈ।
ਠੀਕ ਆ, ਐਤਕੀ ਦੂਜਾ।
ਹਾਂਜੀ।
ਪਿਛਲੇ ਸੂਏ ਤੇਰੇ ਕੋਲੇ ਪਹਿਲਾ ਸੂਆ ਸੂਈ ਸੀ ਤਾਂ ਬਾਈ ਪਹਿਲਣ ਦਾ ਕਿਵੇਂ ਰਿਹਾ ਦੁੱਧ?
ਦੁੱਧ ਬਹੁਤ ਵਧੀਆ ਦਿੱਤਾ ਬਾਈ ਇਹਨੇ। ਪਹਿਲੇ ਸੂਏ ਨਾਪਣ ਵਾਲਾ ਸਾਢੇ ਛੇ ਕਿਲੋ ਟਾਈਮ ਦਾ ਦੁੱਧ ਦਿੱਤਾ ਇਹਨੇ।
ਵੀ ਸਾਢੇ ਛੇ ਮੰਨ ਕੇ ਫਿਰ ਲਾ ਲਾ ਤੇਰਾਂ ਕਿੱਲੋ ਹੈ।
ਤੇਰਾਂ ਕਿੱਲੋ ਦੁੱਧ ਹੈਗਾ ਸੀ।
ਤੇਰਾਂ ਕਿੱਲੋ ਦੋਸਤੋ ਬਾਈ ਕਹਿੰਦਾ ਆਪਣੇ ਕੋਲੇ ਇਹ ਦੁੱਧ ਦਿੰਦੀ ਰਹੀ ਆ।
ਨਵੀਂ ਹੋ ਕੇ ਆਪਦੀ ਆਪ ਛੱਡੀ ਹੈ ਜਮਾ ਐਨ ਆਪਣਾ ਕੱਪ ਕੱਪ ਦੁੱਧ ਦਿੰਦੀ ਰਹੀ ਹੈ ਲਾਸਟ ਤੱਕ।
ਠੀਕ ਆ, ਲਾਸਟ ਤੱਕ ਵੀ ਵਧੀਆ ਐ ਮਿਲਦੀ ਰਹੀ।
ਹਾਂ ਹਾਂ ਹਾਂ, ਸੀਲ।
ਤੇ ਬਾਈ ਆ ਪੂਛ ਦਾ ਕੀ ਚੱਕਰ, ਹੁਣੀ ਟੁੱਟੀ ਆ ਇਹ?
ਹਾਂ ਬਈ, ਪੂਛ ਟੁੱਟੀ ਹੈ, ਤਕਰੀਬਨ ਕੋਈ ਵੀਹ ਕੁ ਦਿਨ ਹੀ ਹੋਏ ਆ, ਕੋਈ ਬਾਹਲੇ ਦਿਨ ਨਹੀਂ ਹੋਏ ਹਜੇ।
ਹਾਂ ਅੱਛਾ, ਵੀ ਉਹ ਦੂਜੀ ਮੱਝ ਨੇ ਇਸਦੀ ਮਾਂ ਨੇ ਸਿੰਗ ਚ ਫਸਾ ਕੇ।
ਹਾਂ, ਉਹ ਸਿੰਗ 'ਚ ਫਸਾ ਕੇ ਤੋੜੀ ਆ।
ਹਾਂ, ਤੇ ਬਾਕੀ ਦੋਸਤੋ ਥਣਾਂ ਦੀ ਲੇਵੇ ਦੀ ਕਰਮ ਵਾਲੀ ਚੈੱਕ ਕਰੋ।
ਥਣਾ ਥੁਣਾ ਦੀ ਬਹੁਤ ਸਾਫ਼ ਹੈ ਵੀਰੇ।
ਹਾਂ, ਚਵਾਈ ਬੰਦਾ ਬੁੜੀ ਕਿ ਮਰਜ਼ੀ ਚੋਈ ਜਾਵੇ।
ਕੋਈ ਮਰਜ਼ੀ, ਮੈਂ ਚਵਾਈ ਦੀ ਤਾਂ ਬਾਹਲੀ ਚੰਗੀ ਆ।
ਅੱਛਾ, ਬੱਚਾ ਨੇ ਕੱਟਾ ਦੇਤਾ, ਐ ਪਤਾ ਕਿਹੜੇ ਟੀਕੇ ਦਾ ਕਿ ਐ
ਬੱਚਾ ਕੱਟਾ ਦਿੱਤਾ। ਨਹੀਂ ਵੀਰੇ, ਇਸ ਤਾਂ ਝੋਟੇ ਕੋਲ ਹੀ ਲੈ ਕੇ ਆਉਣਾ।
ਝੋਟੇ ਤੋਂ ਕਰਾਈ ਸੀ। ਠੀਕ ਆ, ਚਵਾਈ ਦੀ ਦੋਸਤੋ ਵੀਰ ਕਹਿੰਦਾ ਬਹੁਤ ਸੋਹਣੀ ਸੁਨੱਖੀ ਪੋਲੀ ਆ। ਇੱਕ ਵਾਰੀ ਗੁਰਦੀਪ ਬਾਈ ਆਪਣਾ ਮੋਬਾਈਲ ਨੰਬਰ ਬੋਲੀ।
ਨੰਬਰ ਹੈਗਾ ਜੀ ਮੇਰਾ ਸਤੱਤਰ ਇੱਕ ਸੌ ਛੇ ਤੇ ਬਾਰਾਂ ਇੱਕ ਸੌ ਪਚਵੰਜਾ।
ਹੂੰ ਠੀਕ ਆ। ਬਾਕੀ ਦੋਸਤੋ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਇਹਨੂੰ ਤੋੜ ਲਾ ਬਾਈ, ਖੋਲ ਕੇ ਦਿਖਾ ਦਈਏ ਆਪਾਂ ਭਰਾਵਾਂ ਨੂੰ। ਸੋ ਜਿਹੜੇ ਵੀ ਭਰਾ ਨੇ ਖਰੀਦਣੀ ਆ ਕੋਲੇ ਆ ਜਾਓ, ਥੰਮਣਗੜ੍ਹ ਪਿੰਡ ਆ, ਕੁੱਤੀ ਵਾਲ ਕਲਾਂ ਦੇ ਬਿਲਕੁਲ ਨਾਲ। ਤੇ ਜੇ ਮੌੜਾਂ ਤੋਂ ਗੱਲ ਕਰਕੇ ਤਾਂ ਗੁਰਦੀਪ ਕਿੰਨੇ ਕਿਲੋਮੀਟਰ ਹੋਊਗਾ?
ਸਹੀ ਸੱਤ ਕਿਲੋਮੀਟਰ ਹੈ ਕੈਂਚੀਆਂ
ਸਹੀ ਮੌੜ ਕੈਂਚੀਆਂ ਤੋਂ ਸੱਤ ਕਿਲੋਮੀਟਰ ਤੇ ਪਿੰਡ ਆ।
ਰਾਮਪੁਰੇ ਤੋਂ ਚੌਦਾਂ ਜੀ, ਤੇਰਾਂ।
ਠੀਕ ਆ ਬਾਈ। ਝੋਟੀ ਦਾ ਦੋਸਤੋ ਲੇਵਾ ਲੂਵੇ ਦੇ ਕੋਈ ਕਸਰ ਹੀ ਨਹੀਂ ਸੀ। ਆ ਪੂਛ ਦਾ ਥੋੜੀ ਜਿਹੀ ਦਿੱਕਤ ਪੈ ਗਈ, ਬਾਈ ਕਹਿੰਦਾ ਇਹਦੀ ਮਾਂ ਨਹੀਂ ਸਿੰਗ ਚ ਫਸਾਲੀ ਖੜੀ ਦੀ ਤੇ ਉਹਦੇ ਕਰਕੇ ਇਹ ਟੁੱਟ ਗਈ। ਆ ਤੁਸੀਂ ਕਰਮ ਵਾਲੀ ਦਾ ਲੇਵਾ ਚੈੱਕ ਕਰੋ। ਦੁੱਧ ਦੇਣਾ ਦੋਸਤੋ ਲੇਵੇ ਨੇ, ਹਵਾਨੇ ਨੇ, ਪੂਛਾਂ ਨੇ ਦੁੱਧ ਨਹੀਂ ਦੇਣਾ ਜਿਹੜੇ ਭਰਾ ਨੇ ਦੁੱਧ ਤੇ ਲੈਣੀ ਆ। ਆਹ ਦੇਖੋ, ਥਣ ਬਹੁਤ ਸੋਹਣੇ ਲੱਗੇ ਹਨਾ ਝੋਟੀ ਨੂੰ ਗੁਰਦੀਪ ਬਾਈ?
ਹਾਂ, ਥਣ ਥਣ ਬਥੇਰਾ ਸੋਹਣਾ ਬਾਈ, ਥਣ ਦਾ ਤਾਂ ਕੋਈ ਅੰਤ ਨਹੀਂ।
ਹੂੰ, ਥਣ ਬਹੁਤ, ਅੱਛਾ, ਥਣ ਬਹੁਤ ਜ਼ਿਆਦਾ ਸੋਹਣਾ, ਜਿਹਨੂੰ ਆਪਾਂ ਕਹਿ ਦਈਏ ਦੋਸਤੋ ਕਿਸੇ ਕਿਸੇ ਪਸ਼ੂ ਦੇ ਇਹੋ ਜਿਹੇ ਥਣ ਮਿਲਦੇ ਆ।
ਪਸਮ ਕੇ ਇਦੂ ਵੀ ਚੰਗੇ ਕਰ ਜਾਂਦੀ ਹੈ। ਹਾਂ, ਪੂਰੇ ਪੂਰੇ ਸਿਰੇ।
ਦੇ
ਦੁੱਧ ਤਾਂ ਦੇ ਦੇ ਦੂ ਬਾਈ ਚੰਗੇ ਥਾਂ ਤੇ ਸੋਲਾਂ ਸਤਾਰਾਂ ਕਿੱਲੋ।
ਅੱਛਾ, ਪੰਦਰਾਂ ਤੋਂ ਉੱਤੇ ਵੀ ਦੇ ਦੇ ਨਾ।
ਹਾਂ, ਜੇ ਚੰਗੀ ਸੇਵਾ ਵਾਲੇ ਖਾਣ ਦੀ ਬਾਹਲੀ ਖੁੱਲੀ ਆ, ਖਾਂਦੀ ਖੁੰਦੀ ਬਹੁਤ ਜ਼ਿਆਦੀ।
ਹੂੰ, ਹਾਂ, ਆਹ ਦੇਖੋ ਬਾਈ, ਜੀ ਕਰਦਾ ਲੈ ਬਾਈ ਦਿਖਾਈ ਜਾ ਸੋਹਣੀ ਦਾ। ਆਹ ਦੇ ਸੋਹਣੇ ਨਰੋਏ ਥਣ ਆ, ਕੋਈ ਆਏ ਨਹੀਂ, ਉਹ ਸਾਹਮਣੇ ਆਪਾਂ ਨੂੰ ਦੀਂਦੇ ਹਨਾ ਬਾਈ। ਤੇ ਗੁਰਦੀਪ ਬਾਈ ਇਹਦਾ ਫਿਰ ਭਾਅ ਕੀ ਰੱਖ ਦਾਂਗਾ?
ਕਿੰਨਾ ਮਰਜ਼ੀ ਕਰੀ ਜਾਈਏ ਬਾਈ, ਇੱਕ ਚਾਲੀ ਚੋਂ ਮਾਨ ਤਾਨ ਕਰ ਦੇਂਗੇ।
ਇੱਕ ਲੱਖ ਚਾਲੀ ਚੋਂ।
ਚਾਲੀ ਚੋਂ ਮਾਨ ਤਾਨ ਕਰਾਂਗੇ, ਵਧੀਆ ਕਰ ਦੇਂਗੇ।
ਠੀਕ, ਮੁੱਲ ਕਰਾਉਣ ਨੂੰ ਜਿਵੇਂ ਕਰਾਈ ਜਾ ਹਨਾ।
ਹਾਂ ਵੀ ਕਿੰਨਾ ਮਰਜ਼ੀ ਕਰਾ ਲੈ, ਡੇਢ ਕਰਾ ਲੈ, ਇੱਕ ਸੱਠ ਕਰਾ ਲੈ, ਇੱਕ ਚਾਲੀ ਚੋਂ ਮਾਨ ਤਾਨ ਕਰ ਦੇਂਗੇ ਜਿਹੜਾ ਤੇਰੀ ਵੀਡੀਓ ਦੇਖ ਕੇ ਆਊ।
ਨਾ ਠੀਕ ਆ, ਠੀਕ ਆ ਵੀਰੇ। ਇੱਕ ਲੱਖ ਤੇ ਦੋਸਤੋ ਚਾਲੀ ਹਜ਼ਾਰ ਚ ਬਾਈ ਕਹਿੰਦਾ ਇਹਦੇ ਚੋਂ ਮੌਕੇ ਤੇ ਕਰ ਦਾਂਗੇ ਮਾਰਜਨ। ਤੇ ਜਿਹੜੀ ਬਾਈ ਆ ਬੈੜ ਆ ਗਈ, ਇਹ ਕਿਵੇਂ ਆ?
ਇਹ ਥੱਲੇ ਵੀਰੇ ਇਹਨੂੰ ਸੂਈ ਨੂੰ ਹੋ ਗਏ ਕੋਈ ਤਕਰੀਬਨ ਚਾਰ ਮਹੀਨੇ, ਸਾਢੇ ਚਾਰ ਮਹੀਨੇ ਆ ਬੱਚੀ ਇਹਦੇ ਮਗਰ, ਬੱਚੀ ਤੇ ਹੀ ਇਹ ਮਿਲਦੀ ਹੈ, ਨਵੀਂ ਹਲੇ ਹੋਈ ਨਹੀਂ ਤੇ ਬੱਚੀ ਤੇ ਹੀ ਮਿਲਦੀ ਹੈ।
ਬੱਛੀ ਤੇ ਮਿਲਦੀ ਆ। ਦੁੱਧ ਕਿੰਨਾ ਬਾਈ ਸਹੀ ਜਾ?
ਦੁੱਧ ਸੱਤ ਕਿੱਲੋ ਹੀ ਹੈ ਵੀਰੇ ਇਹਦੇ ਥੱਲੇ।
ਇੱਕ ਡੰਗ ਮਿਲਦੀ ਆ ਕਿ ਦੋਵੇਂ?
ਨਹੀਂ, ਮਿਲਦੀ ਦੋਨੇ ਵੇਲੀਆਂ, ਦੋਨੇ ਟਾਈਮ ਮਿਲਦੀ ਹੈ।
ਦੋਨੇ ਟਾਈਮ ਮਿਲਦੀ ਆ।
ਜਦੋਂ ਦੂਜੇ ਪਸ਼ੂਆਂ ਨੂੰ ਚੋਣ ਲੱਗ ਜਾਂਦੇ ਆ, ਉਦੋਂ ਰੱਬ ਰੰਭਣ ਲੱਗ ਜਾਂਦੀ ਹੈ।
ਇਹ ਜਮਾਂਦਰੂ ਮੂਹਰਲੇ ਥਣ ਤੋਂ ਤਿੱਲ ਆ ਹਨਾ।
ਹਾਂ ਹਾਂ, ਤਿਲ ਹੈਗੀ, ਪਹਿਲਾਂ ਸੂਏ ਵੀ ਤਿਲ ਸੀ, ਇਹ ਐਤਕੀ ਦੂਜੇ ਸੂਏ ਆ।
ਐਤਕੀ ਦੂਜਾ ਸੂਆ ਸੂਈ ਆ ਦੋਸਤੋ, ਬੱਚਾ ਇਹਦੇ ਪਿੱਛੇ ਆਹ ਬੱਛੀ ਆ, ਬੱਛੀ ਤੇ ਮਿਲਦੀ ਆ।
ਬੱਚੀ ਹੈ, ਬੱਚੀ ਤੇ ਹੀ ਮਿਲਦੀ ਹੈ ਵੀਰੇ ਇਹ।
ਇਹਦਾ ਮੁੱਲ, ਇਹਦਾ ਮੁੱਲ ਕੀ ਕਰੇਗਾ ਗੁਰਦੀਪ?
ਬੱਚੀ ਇਹਦੇ ਨਾਲੋਂ ਚੰਗੀ ਆ। ਇਹਦਾ ਮੁੱਲ ਬਾਈ ਬਸ ਕਿੰਨਾ ਮਰਜ਼ੀ ਉਹ ਕਰਾਈ ਕਰੀ ਚੱਲੀਏ, ਚੌਦਾਂ ਹਜ਼ਾਰ ਦੀ ਆਪਾਂ ਦੇ ਦੇਂਗੇ।
ਸਮੇਤ ਬੱਛੀ ਚੌਦਾਂ ਹਜ਼ਾਰ।
ਹਾਂ, ਬੱਚੀ ਤਾਂ ਨਾਲ ਹੀ ਦੇਣੀ ਹੈ, ਬੱਚੀ ਤੇ ਹੀ ਮਿਲਦੀ ਹੈ।
ਲੈ ਦੋਸਤੋ ਜਮੇ ਹੀ ਜਮੇ ਹੀ ਜਾਇਜ਼ ਯਾਰ, ਅਗਲਾ ਬੱਛੀ ਦੇ ਹੀ ਇੰਨੇ ਮੁੱਲ ਮੰਗ ਕੇ ਖੜ ਜਾਂਦਾ। ਬਾਈ ਕਹਿੰਦਾ ਚੌਦਾਂ ਹਜ਼ਾਰ ਦੀ ਸਮੇਤ ਬੱਛੀ, ਛੇ ਸੱਤ ਕਿੱਲੋ ਵਧੀਆ ਦੁੱਧ ਵੀ ਦਿੰਦੀ ਆ।
ਹੂੰ, ਬੱਚੀ ਇਹਦੇ ਨਾਲੋਂ ਚੰਗੀ ਹੈ ਵੀਰੇ,
ਸੋ ਜਿਹੜੇ ਕਿਸੇ ਗਰੀਬ ਗੁਰਬੇ ਭਰਾ ਨੇ ਮੇਰੇ ਵਰਗੇ ਨੇ ਹਨਾ ਲੈ ਲਈ ਆ ਕੋਈ ਘਰੇ ਡੰਗ ਟਪਾਉਣ ਨੂੰ, ਤਾਂ ਲੈ ਲਿਓ ਬਾਈ ਜੀ।
ਬੱਚੀ ਚੰਗੀ ਹੈ। ਹੂੰ
ਬਾਕੀ ਝੋਟੀ ਤੁਹਾਨੂੰ ਆਪਾਂ ਦੱਸਤੀ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਥੰਮਣਗੜ੍ਹ ਪਿੰਡ ਆ, ਇੱਕ ਲੱਖ ਤੇ ਚਾਲੀ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਤਾਨ ਜਿਹਾ ਕਰ ਦੂੰ।
ਹੂੰ ਨਹੀਂ, ਬਹੁਤ ਚੰਗੀ ਹੈ ਵੀਰੇ, ਸੀਲ ਸੂਲ ਬਹੁਤ ਹੈ, ਸੀਲ ਵੀ ਬਹੁਤ ਹੈਗੀ, ਚੰਗੀ ਵੀ ਬਥੇਰੀ ਹੈ, ਸੀਲ ਵੀ ਬਹੁਤ।
ਤੇ ਝੋਟੀ ਨੂੰ ਲੇਵਾ ਥਣ ਬਹੁਤ ਸੋਹਣਾ ਲੱਗਿਆ ਵੀਰੇ। ਹਾਂ, ਆਹ ਦੇਖੋ। ਬਾਕੀ ਦੋਸਤੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ।